ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮੱਥੇ ਨੂੰ ਲਾ ਲਈ। ਮੱਥੇ ਨੂੰ ਲਾ ਕੇ ਨਾ, ਉਹ ਮੀਆਂ, ਆ ਜਿਹੜੀ ਇੱਟ ਰੱਖੀ ਆ ਪੁੱਤ, ਇਹਨੂੰ ਚੱਕ। ਜਿਹੜੀ ਇੱਟ ਰੱਖੀ ਸੀ ਨਾ ਪਹਿਲੀ, ਮੀਆਂ ਮੀਰ ਤੋਂ ਧਰਵਾਈ ਨੀਂਹ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਹਿਲੀ ਇੱਟ ਆਪ ਕਹਿ ਕੇ ਚੁਕਵਾਤੀ ਤਾਂ ਹਾਂ। ਜਦੋਂ ਇੱਟ ਚੱਕੀ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹ ਗਰੀਬ ਸਿੱਖ ਦੀ ਉਹ ਕੌਡੀ ਦਮੜੀ ਉਹ ਪਹਿਲੀ ਇੱਟ ਦੇ ਥੱਲੇ ਰੱਖਤੀ। ਜਦੋਂ ਦਰਬਾਰ ਸਾਹਿਬ ਜਾਂਦੇ ਹੋ, ਜਿੱਥੇ ਗੁਰੂ ਨਾਨਕ ਨੂੰ ਮੱਥਾ ਟੇਕਦਾ ਹੈ, ਉੱਥੇ ਗਰੀਬ ਦੀ ਦਮੜੀ ਨੂੰ ਵੀ ਨਮਸਕਾਰ ਹੁੰਦੀ ਹੈ। ਗਰੀਬ ਦੀ ਦਮੜੀ ਨੂੰ ਨਮਸਕਾਰ ਹੁੰਦੀ ਹੈ। ਇੱਥੇ ਇੱਕ ਦੀ ਗੱਲ ਨਹੀਂ ਹੈ, ਇੱਥੇ ਲੱਖ ਦੀ ਗੱਲ ਨਹੀਂ ਹੈ ਵੀ ਕੌਣ ਕੀ ਲੈ ਕੇ ਆਇਆ। ਇੱਥੇ ਪ੍ਰੇਮ ਦੀ ਗੱਲ ਹੈ, ਇੱਥੇ ਭਾਵਨਾ ਦੀ ਗੱਲ ਹੈ, ਇੱਥੇ ਪਿਆਰ ਦੀ ਗੱਲ ਹੈ। ਓਏ ਤੂੰ ਕਿਵੇਂ ਆਇਆ ਹੈ? ਕੀ ਲੈ ਕੇ ਆਇਆ ਹੈ? ਗੁਰੂ ਨਾਨਕ ਨੇ ਤੇਰੀ ਦਮੜੀ ਤੋਂ ਕੀ ਲੈਣਾ ਹੈ? ਗੁਰੂ ਨਾਨਕ ਤੇ ਤੇਰੇ ਲੱਖ ਤੋਂ ਕੀ ਲੈਣਾ ਬਈ? ਜੇ ਕੋਈ 10 ਲਿਆਉਂਦਾ ਨਾ, ਉਹਨੂੰ 10 ਦਾ ਫਲ ਮਿਲਦਾ ਹੈ। ਜੇ ਕੋਈ ਲੱਖ ਲਿਆਉਂਦਾ, ਉਹਨੂੰ ਲੱਖ ਦਾ ਫਲ ਮਿਲਦਾ ਹੈ। ਪਰ ਜੇ ਗਰੀਬ ਸਿੱਖ ਪਿਆਰ ਦੇ ਵਿੱਚ ਆ ਕੇ ਟੁੱਟੀ ਹੋਈ ਦਮੜੀ ਵੀ ਲੈ ਕੇ ਆ ਜਾਂਦਾ ਬਈ। ਉਹ ਰੱਬ ਦੇ ਪਿਆਰਿਓ, ਛੇਵੇਂ ਪਾਤਸ਼ਾਹ ਜੀ ਦੀ ਗੱਲ ਨਹੀਂ ਸੁਣੀ? ਮੇਰੇ ਸਤਿਗੁਰ ਸੱਚੇ ਪਾਤਸ਼ਾਹ, ਜਗਰਾਉਂ ਕੋਲੋਂ ਸਿੱਖ ਗਿਆ, ਬੜਾ ਹੀ ਗਰੀਬ ਸੀ, ਬਹੁਤ ਜ਼ਿਆਦਾ ਗਰੀਬ ਸੀ। ਮਹਾਰਾਜ ਕਹਿੰਦੇ ਆਪਾਂ ਬੀਰੋ ਦਾ ਰਿਸ਼ਤਾ ਕਰਨਾ ਹੈ, ਬੀਬੀ ਬੀਰੋ ਦਾ ਰਿਸ਼ਤਾ ਕਰਨਾ ਹੈ। ਸੀ ਗਰੀਬ, ਕਰਦਾ ਸੀ ਸੇਵਾ, ਤੇ ਰੱਬ ਦੇ ਪਿਆਰਿਓ, ਉਹਦੇ ਕੋਲੇ ਮੱਥਾ ਟੇਕਣ ਨੂੰ ਕੋਈ ਚੀਜ਼ ਹੀ ਨਹੀਂ ਸੀ। ਦਿਲ ਕਰਦਾ ਵੀ ਮੈਂ ਮੱਥਾ ਟੇਕਾਂ, ਪਰ ਮੱਥਾ ਟੇਕਣ ਨੂੰ ਕੁਝ ਨਹੀਂ। ਮਹਾਰਾਜ ਕਹਿੰਦੇ ਆ ਜਾ, ਆ ਜਾ, ਤੈਨੂੰ ਤਾਂ ਉਡੀਕਦੇ ਆ। ਐਂ ਕਹਿੰਦੇ ਨੇ ਮੇਰੇ ਗੁਰਦੇਵ, ਆ ਤੇ ਸਹੀ, ਤੈਨੂੰ ਉਡੀਕਦੇ ਆ। ਹੱਥ ਜੋੜ ਲਏ, ਅੱਖਾਂ ਵਿੱਚੋਂ ਤ੍ਰਿਪਕ ਤ੍ਰਿਪਕ ਅੱਥਰੂ ਆਉਂਦੇ ਆ। ਮਹਾਰਾਜ, ਮੇਰੇ ਕੋਲ ਦੇਣ ਨੂੰ ਕੁਝ ਨਹੀਂ ਹੈ। ਗੱਜ ਕੇ ਆਖੋ ਸਤਨਾਮ। ਉਹ ਸਤਿਗੁਰ ਕਹਿੰਦੇ, ਗੁਰੂ ਦਿਆ ਸਿੱਖਾ, ਜਿਹੜਾ ਤੇਰੇ ਕੋਲੋਂ ਅਸੀਂ ਲੈਣਾ, ਉਹ ਕਿਸੇ ਤੋਂ ਵੀ ਨਹੀਂ ਲੈ ਸਕਦੇ। ਕਹਿੰਦੇ ਮਹਾਰਾਜ, ਮੇਰੇ ਕੋਲ ਕੀ ਆ? ਮੇਰੇ ਤਾਂ ਘਰੇ ਰੋਟੀ ਨਹੀਂ ਪੱਕਦੀ, ਮੇਰੇ ਘਰੇ ਕੋਈ ਆਟਾ ਨਹੀਂ, ਕੋਈ ਦਾਣਾ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਅਸੀਂ ਆਪਣੀ ਬੀਰੋ ਦਾ ਰਿਸ਼ਤਾ ਤੇਰੇ ਪੁੱਤ ਨੂੰ ਕਰਨਾ ਹੈ। ਆਪਣੀ ਬੀਰੋ ਦਾ ਰਿਸ਼ਤਾ ਤੇਰੇ ਪੁੱਤ ਨੂੰ ਕਰਨਾ ਹੈ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਇੱਥੇ ਮਾੜੀ ਢੋਲਕੀ ਸਿੱਖਿਆ, ਕਹਿੰਦਾ ਮੇਰੇ ਵਰਗਾ ਕਿਹੜਾ? ਮਾੜਾ ਜਿਹਾ ਬਾਜਾ ਵਜਾਉਣ ਲੱਗ ਗਿਆ, ਕਹਿੰਦਾ ਮੇਰੇ ਵਰਗਾ ਕਿਹੜਾ? ਇੱਥੇ ਨਹੀਂ ਮੈਂ ਬਹਿਣਾ, ਇਹ ਤਾਂ ਬਾਬਾ ਲੱਗ ਗਿਆ ਹੁਣ। ਇਹ ਨਹੀਂ ਗੁਰਬਾਣੀ ਸਿਖਾਉਂਦੀ। ਦੁਰਮਤ ਮੈਲ ਨਾ ਉਤਰੈ, ਕਿਉ ਤੀਰਥ ਨਹਾਈਐ। ਜੇ ਬੁਰੀ ਮੱਤ ਦਾ ਤਿਆਗ ਹੀ ਨਹੀਂ ਹੋਇਆ, ਮਹਾਰਾਜ ਕਹਿੰਦੇ ਤੀਰਥਾਂ ਤੇ ਕੀ ਧੱਕੇ ਖਾਣ ਜਾਣਾ ਹੈ?
ਸਭ ਤੋਂ ਵੱਡਾ ਤੀਰਥ ਆ ਬਾਬਾ ਗੁਰਪ੍ਰੀਤ ਸਿੰਘ ਦੇ ਘਰੇ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਆਹ ਹੈ ਤੀਰਥ ਵੱਡਾ। ਇੱਥੇ ਭਗੌਰੇ ਵਾਲੇ ਕਹਿੰਦੇ ਇੱਥੇ ਤਾਂ ਰੋਜ਼ ਹੀ ਦੀਵਾਨ ਲੱਗਦੇ ਆ, ਆਪਾਂ ਨੇ ਕੀ ਲੈਣਾ ਹੈ? ਦੋਵਾਂ ਪਿੰਡਾਂ ਤੋਂ ਆਵਾਜ਼ ਸੁਣੀ ਜਾਂਦੀ ਹੈ, ਭੁੱਲਰਾਂ 'ਚ ਵੀ ਸੁਣਦੀ ਹੈ। ਕਿਉਂ? ਓਏ ਗੁਰਮੁਖੋ, ਇੱਥੇ ਅਜੇ ਜਾਤ ਪਾਤ ਦੀ ਬੋ ਆਉਂਦੀ ਹੈ, ਅਜੇ ਜਾਤ ਪਾਤ ਦੀ ਬੋ ਆਉਂਦੀ ਹੈ। ਬਈ ਆਪਾਂ ਕੀ ਲੈਣਾ ਜਾ ਕੇ? ਸਗਤੇ ਮਾਨੁਸ ਕੀ ਜਾਤ ਸਭੈ ਏਕੈ ਪਹਿਚਾਨਬੋ। ਭੁੱਲ ਗਏ ਨਾ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ 22 ਧਾਰ ਦੇ ਰਾਜੇ ਕਹਿੰਦੇ, ਗੋਬਿੰਦ ਸਿੰਘਾ, ਸਾਰੇ ਹੀ ਅੰਮ੍ਰਿਤ ਛਕਣ ਨੂੰ ਤਿਆਰ ਹੈ। ਕਹਿੰਦੇ ਫਿਰ ਛਕ ਲਓ, ਛਕ ਲਓ ਫਿਰ। ਬਾਬਾ ਜੀ, ਬਹੁਤ ਧਿਆਨ ਦੀ ਗੱਲ ਹੈ। 22 ਧਾਰ ਦੇ ਰਾਜੇ ਕਹਿੰਦੇ ਆ ਚੂਹੜੇ ਚਮਾਰਾਂ ਨੂੰ ਪਰੇ ਕਰ ਦੇ, ਅਸੀਂ ਸਾਰੇ ਹੀ ਛਕ ਲਾਂਗੇ। ਮਹਾਰਾਜ ਕਹਿੰਦੇ, ਇਨ ਗਰੀਬ ਸਿੱਖਨ ਕੋ ਮੈਂ ਦੇਉ ਪਾਤਸ਼ਾਹੀ। ਜਾਓ ਤੁਸੀਂ ਛਕਣਾ ਛਕੋ, ਨਹੀਂ ਛਕਣਾ ਨਾ ਛਕੋ। ਹੋਰ ਸਾਡਾ ਕੋਈ ਕੰਧ ਦਾ ਰੌਲਾ ਥੋੜ੍ਹਾ ਸੀ, ਇੱਥੋਂ ਹੀ ਤੇ ਜੰਗ ਸ਼ੁਰੂ ਹੋਈ ਹੈ। 22 ਧਾਰ ਦੇ ਰਾਜਿਆਂ ਨਾਲ ਜਿਹੜੀ ਜੰਗ ਸ਼ੁਰੂ ਹੋਈ ਹੈ, ਉਹ ਕਹਿੰਦਾ ਇਹਨਾਂ ਦਲਿਤਾਂ ਨੂੰ ਪਰੇ ਕਰ ਦਿਓ। ਪਰ ਬਾਜਾਂ ਵਾਲਾ ਸਤਿਗੁਰ ਕਹਿੰਦਾ ਨਾ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਇਹਨਾਂ ਨੂੰ ਤਾਂ ਮੈਂ ਐ ਲਾਉਣਾ ਛਾਤੀ ਨਾਲ, ਇਹਨਾਂ ਨੂੰ ਤਾਂ ਮੈਂ ਬਾਦਸ਼ਾਹੀ ਦੇਣੀ ਹੈ। ਇਹ ਤਾਂ ਸਾਡੀ ਮੱਤ ਮਾਰੀ ਹੋਈ ਹੈ, ਅਸੀਂ ਬਾਜਾਂ ਵਾਲੇ ਦੇ ਜਹਾਜ਼ 'ਚ ਚੜ੍ਹਨਾ ਹੀ ਨਹੀਂ ਚਾਹੁੰਦੇ। ਅਸੀਂ ਪਤਾ ਨਹੀਂ ਕਿੱਧਰ ਕਿੱਧਰ ਫਿਰਦੇ ਹਾਂ। ਕਦੇ ਟੈਂਪੂ ਜਿਹਾ ਭਰਿਆ ਉਧਰ ਨੂੰ ਤੁਰ ਗਏ, ਕਦੇ ਟੈਂਪੂ ਜਿਹਾ ਭਰਿਆ ਉਧਰ ਨੂੰ ਤੁਰ ਗਏ। ਮੇਰਾ ਸਤਿਗੁਰ ਬਾਦਸ਼ਾਹੀਆਂ ਬਖਸ਼ਦਾ ਹੈ, ਬਾਦਸ਼ਾਹੀ ਨਹੀਂ ਲੈਣੀ ਚਾਹੁੰਦਾ, ਇਹ ਧੱਕੇ ਖਾਣੇ ਚਾਹੁੰਦਾ, ਧੱਕੇ ਖਾਈ ਚੱਲ ਧੱਕੇ ਬਈ। ਬਾਬੇ ਨੇ ਤਾਂ ਕੁੰਭ ਲਾਉਣਾ ਸੀ, ਲਾਤਾ। ਇਹ ਦੋ ਤਿੰਨ ਦਿਨ ਐਂ ਹੀ ਚੱਲੂ, ਲਾਹਾ ਲੈ ਲਿਓ। ਸਾਧ ਸੰਗਤ ਜੀ, ਇਹੀ ਹੈ ਰਾਮ ਕਥਾ ਜੁਗ ਜੁਗ ਅਟਲ, ਸਭ ਕੋ ਭਾਖਤ ਨੇਤ। ਇਹ ਉਹੀ ਕਥਾ ਹੈ ਜਿਹਨੂੰ ਸੁਣਾ ਕੇ ਭਗਵਾਨ ਸ਼ਿਵ ਜੀ ਪਾਰਵਤੀ ਦਾ ਬੇੜਾ ਪਾਰ ਕਰਦੇ ਆ। ਕਥਾ ਤਾਂ ਉਹੀ ਹੈ, ਸੁਣਨ ਵਾਲਾ ਮਨ ਵਿੱਚ ਭਾਵਨਾ ਬਣਾ ਲੇ। ਭਾਈ ਮੁਲਾਗਰ ਸਿੰਘ ਗਰੀਬ ਸਿੱਖ ਦੇ ਮੋਢੇ ਤੇ ਹੱਥ ਧਰ ਕੇ, ਚੱਲ ਬਈ, ਇੱਕ ਤੂੰ ਆ ਤੇ ਇੱਕ ਮੈਂ ਹਾਂ। ਭਾਈ ਮੁਲਾਗਰ ਸਿੰਘ ਤੁਰਿਆ ਜਾਂਦਾ, ਸਮਝਦਾ ਸਾਰਾ ਕੁਝ। ਬਾਬਾ ਬਾਜਾਂ ਵਾਲਾ ਨਾ ਜਿਹੜਾ ਆਪਣਾ, ਇਹਨੇ ਗੁਰਸਿੱਖ ਨੂੰ ਇੰਨੀ ਸੋਝੀ ਦਿੱਤੀ ਆ ਬਈ, ਉਹ ਬੋਲੇ ਨਾ ਬੋਲੇ ਨਾ, ਜੇ ਗੁਰਸਿੱਖ ਹੋਵੇ ਨਾ ਗੁਰਸਿੱਖ, ਆ ਮਹਾਂਪੁਰਖਾਂ ਵਰਗਾ, ਇਹ ਜੁੱਗ ਨੂੰ ਪਲਟੀ ਕਰ ਦਿੰਦੇ ਆ, ਜੁੱਗ ਨੂੰ। ਸਾਧੂ ਸਤਜੁਗ ਬੀਤਿਆ, ਅੱਧ ਸਿਲੀ ਤ੍ਰੇਤਾ ਆਇਆ। ਤ੍ਰੇਤਾ ਆ ਗਿਆ ਦੁਆਪਰ ਦੀ ਜਗ੍ਹਾ ਤੇ, ਇਹੋ ਜਿਹੀ ਸੀ ਉਹ।
ਚੰਡੀ ਦੀ ਵਾਰ ਕਹਿੰਦੀ ਹੈ, ਸਾਧੂ ਸਤਜੁਗ ਬੀਤਿਆ, ਸਤਜੁਗ ਬੀਤ ਗਿਆ, ਦੁਆਪਰ ਆਉਣਾ ਸੀ, ਤ੍ਰੇਤਾ ਆ ਗਿਆ। ਅੱਧ ਸਿਲੀ ਤ੍ਰੇਤਾ ਆਇਆ, ਨੱਚੀ ਕਲ ਸਰੋਸਰੀ ਕਲ ਨਾਰਦ ਡੋਰੂ ਬਾਇਆ। ਅਭਿਮਾਨ ਉਤਾਰਨ ਦੇਵਤਿਆਂ ਮੈਖਾਸੁਰ ਸੁੰਭ ਉਪਾਇਆ। ਜੀਤ ਲਏ ਤਿਨ ਦੇਵਤੇ ਤਹ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਏ ਕੈ ਸਿਰ ਉੱਪਰ ਸਤਰ ਫੁਲਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਇੰਦਰ ਦੁਰਗਾ ਦੇ ਕੋਲੇ ਆ ਗਿਆ। ਕਹਿੰਦੇ ਦੁਰਗਾ ਨੂੰ ਫਿਰ ਉਹ ਆਪਣੀ ਗੱਲ ਦੱਸਦਾ ਹੈ, ਦੇਵੀ, ਆ ਰਾਖਸ਼ਾਂ ਨੇ ਨਾ ਸਾਰੇ ਸਵਰਗਾਂ ਤੇ ਕਬਜ਼ਾ ਕਰ ਲਿਆ। ਬੈਠੇ ਵਾਏ ਵਧਾਈ ਤੇ ਅਮਰਾਵਤੀ, ਤੇਰੀ ਸਰਨ ਤਕਾਈ ਦੇਵੀ ਦੁਰਗਸਾ। ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ, ਉਹੀ ਸੀ ਮੰਗਾਇਆ ਰਾਖਸ ਭਖਣਾ। ਚਿੰਤਾ ਕਰੋ ਨਾ ਕਾਈ ਦੇਵਾ ਨੂੰ ਆਖਿਆ, ਰੋਹ ਹੋਈ ਮਹਾਮਾਈ ਰਾਖਸ ਮਾਰਨੇ। ਪੜ੍ਹਿਆ ਕਰੋ, ਅਮਲ ਚ ਲੈ ਕੇ ਆਇਆ ਕਰੋ। ਭਾਈ ਮੁਲਾਗਰ ਸਿੰਘ ਗਰੀਬ ਸਿੱਖ ਦੇ ਨਾਲ ਤੁਰਿਆ ਜਾਂਦਾ ਹੈ। ਗਰੀਬ ਸਿੱਖ ਕਹਿੰਦਾ, ਹੁਣ ਇਹਨੂੰ ਸਿਖਾਊਂਗਾ ਕੀ, ਮੇਰੇ ਘਰੇ ਕੱਖ ਨਹੀਂ ਹੈਗਾ। ਆਪਣੇ ਘਰੇ ਵੀ ਕੋਈ ਨਾ ਕੋਈ ਆਉਂਦਾ ਨਾ ਮੰਗਣ ਵਾਸਤੇ, ਸਾਰਾ ਕੁਝ ਹੁੰਦੇ ਹੋਏ ਵਗ ਜਾ, ਵਗ ਜਾ, ਵਗ ਜਾ, ਐਂ ਕਹਿੰਦੇ ਆ ਨਾ ਆਪਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਓਏ ਐਵੇਂ ਕੋਈ ਮੰਗਦਾ ਨਹੀਂ, ਕਰਦੀ ਮਜਬੂਰ ਗਰੀਬੀ। ਐਵੇਂ ਕੋਈ ਮੰਗਦਾ ਨਹੀਂ, ਕਰਦੀ ਮਜਬੂਰ ਗਰੀਬੀ। ਕਰਦੀ ਮਜਬੂਰ ਗਰੀਬੀ। ਐਵੇਂ ਕੋਈ ਮੰਗਦਾ ਨਹੀਂ, ਕਰਦੀ ਮਜਬੂਰ ਗਰੀਬੀ। ਐਵੇਂ।